ਇਹ ਜੀ ਬ੍ਰਦਰ ਇਨ ਲਾਉ ਮੇਰਾ ਕੀ ਮਾਮਲਾ ਕੀ ਭਾਜੀ ਮਾਮਲਾ ਜੀ ਇਹੀ ਪਰਸੋਂ ਤੋਂ ਲੱਭਦੇ ਪਏ ਸ਼ਾਮ ਦੇ ਲਾਪਤਾ ਸੀਗਾ ਘਰੋਂ ਤੇ ਸਾਨੂੰ ਵੀ ਕੱਲ ਸਵੇਰੇ ਦੱਸਿਆ ਸਾਡੀ ਮਦਰ ਇਨ ਲਾਉ ਨੇ ਕਿ ਇਦਾਂ ਲੱਭਦਾ ਨਹੀਂ ਪਿਆ ਮੁੰਡਾ ਪਤਾ ਨਹੀਂ ਕਿੱਥੇ ਚਲਾ ਗਿਆ ਤੇ ਇਹੀ ਫਿਰ ਇਹਦੇ ਯਾਰਾਂ ਦੋਸਤਾਂ ਦੱਸਿਆ ਕਿ ਤਾਏ ਦਾ ਮੁੰਡਾ ਨਾਲ ਇਹ ਰਾਣਾ ਜੀ ਉਹ ਲੈ ਕੇ ਗਿਆ ਇਹਨੂੰ ਦੇ ਪਾਸੇ ਫਿਰ ਉਹ ਰਾਣੇ ਨੂੰ ਜਦੋਂ ਪੁੱਛਿਆ ਪੁੱਛਿਆ ਕਹਿੰਦਾ ਮੈਨੂੰ ਪਤਾ ਨਹੀਂ ਆਇਆ ਕਿੱਥੇ ਆ ਤੇ ਉਹ ਬਾਦਚ ਰਾणे ਦਾ ਨੰਬਰ ਲਾਉਂਦੇ ਰੇ ਰਾਣਾ ਦਾ ਨੰਬਰ ਉਹਨੇ ਲੱਗਾ ਕਿ ਤੂੰ ਦੱਸ ਦੇデア ਐਟ ਲਿਸਟ ਆ ਕਿੱਥੇ ਆ ਨਾਲ ਤੇਰੇ ਗਿਆ ਸੀਗਾ ਤੇ ਉਹਨੇ ਵੀ ਦੱਸਿਆ ਫਿਰ ਇਦਾਂ ਹੀ ਹੁਣ ਅੱਜ ਮੈਂ ਵੀ ਚੰਡੀਗੜ੍ਹੋਂ ਆਪਾਂ ਆਏ ਲੱਭਣ ਲੱਭਣ ਲਈ ਚਲੋ ਸੱਸ ਕੱਲੀ ਆ ਕਿੱਥੇ ਲੱਭਦੀ ਰਹੂਗੀ ਉਹ ਜਦੋਂ ਆ ਕੇ ਦੇਖਿਆ ਇਦਾਂ ਹੀ ਲੱਭਦੇ ਲੁੱਭਦੇ ਫਿਰ ਉੱਪਰ ਦੇਖਿਆ ਤਾਂ ਉੱਪਰੋਂ ਵੀ ਇਦਾਂ ਡੈਡ ਬੜੀ ਮਿਲਦੀ ਦੀ ਕੀ ਮੌਤ ਆ ਕੀ ਕਰਨ ਲੱਗਾ ਤੁਹਾਨੂੰ ਬਾਈ ਮੌਤ ਦੇਖੋ ਜੀ ਹੁਣ ਪੋਸਟਮਾਰਟਮ ਲਈ ਭੇਜਣ ਲੱਗੇ ਨੇ ਮੁਲਾਜ਼ਮ ਉੱਚ ਪਤਾ ਲੱਗੇਗਾ ਕੀ ਗੱਲ ਹੋ ਜੀ ਜਾਂ ਕੋਈ ਡਰੱਗ ਦੀ ਓਵਰਡੋਜ਼ ਆ ਜਾਂ ਕੋਈ ਹੋਰ ਕੋਈ ਕਿਸ ਚੀਜ਼ ਨਾਲ ਉਹਦੇ ਹੋਈ ਡੈਥ ਕੀ ਕੰਮ ਕਰਕੇ ਕਰਦਾ ਸੀ ਬਸ ਇਹ ਇੱਥੇ ਗੈਸ ਏਜੰਸੀ ਆ ਚੌਂਕ ਜਿੱਥੇ ਕਾਲਾਂ ਵਾਲੀ ਚੋਂ ਉੱਥੇ ਆ ਲੱਗਾ ਹੈ ਲੇਬਰ ਦਾ ਕੰਮ ਕਰਦਾ ਬਸ ਨਸ਼ਾ ਨੁਸ਼ਾ ਕਰਦਾ ਆਦੀ ਹੈ ਕਿ ਵਸ ਨਹੀਂ ਪਹਿਲਾਂ ਤਾਂ ਨਹੀਂ ਕਦੀ ਸਾਨੂੰ ਤਾਂ ਨਹੀਂ ਦੱਸਿਆ ਕਿ ਕੋਈ ਨਸ਼ਾ ਨੁਸ਼ਾ ਕਰਦਾ ਇਦਾਂ ਦਾ ਕੋਈ ਸੁਣਿਆ ਨਹੀਂ ਕਿਹ ਭਰਾ ਨੇ ਇਕੱਲਾ ਇਕੱਲਾ ਹੀ ਸੀਗਾ ਜੀ ਕਿੰ ਸਿਸਟਰ ਕਿੰਨੀਆਂ ਨੇ ਸਿਸਟਰ ਦੋ ਨੇ ਤੇ ਸਰ ਜਦੋਂ ਇਹ ਗੁੰਮ ਹੋਏ ਸੀ ਤੇ ਕੋਈ ਗਮਸ਼ੂਦ ਦੀ ਰਿਪੋਰਟ ਲਖਾਈ ਪਲੀ ਹਾਂਜੀ ਕੱਲ ਲਖਾਈ ਸੀਗੀ ਪਹਿਲਾਂ ਤਾਂ ਵੇਟ ਕੀਤੀ ਥੋੜੀ ਦੇਰ 12 15 ਘੰਟੇ ਕੇ ਸ਼ਾਇਦ ਆ ਜੇ ਵਾਪਸ ਬਟ ਆਇਆ ਨਹੀਂ ਜਦੋਂ ਫਿਰ ਹਾਰ ਕੇ ਆਈ ਕਿਹਾ ਕਿ ਜਾਓ ਰਿਪੋਰਟ ਤਾਂ ਲਿਖਾ ਕੇ ਆਓ ਮਿਸਿੰਗ ਦੀ ਫਿਰ ਉਹ ਕੱਲ ਰਿਪੋਰਟ ਲਿਖਾ ਕੇ ਆਏ ਸੀਗੇ ਤੇ ਉਹੀ ਕਾਰਵਾਈ ਉਹ ਵੀ ਕਰਦੇ ਪਏ ਸੀਗੇ ਨੰਬਰ ਵਗੈਰਾ ਟ੍ਰੇਸ ਕਰਦੇ ਪਏ ਸੀਗੇ ਕਿ ਕਿੱਥੇ ਲੋਕੇਸ਼ਨ ਆ ਰਹੀ ਮੁੱਖ ਸਰ ਪੀਸ ਪਹੁੰਚੇ ਜਿੱਥੇ ਡੈਡ ਬਿੱਟੀ ਮਿਲੀ ਹਾਂਜੀ ਹਾਂਜੀ ਤੇ ਕੀ ਸ਼ੱਕ ਹੈ ਕਿਸੇ ਦਾ ਫਿਲਹਾਲ ਸ਼ੱਕ ਤਾਂ ਜੀ ਕਿਸੇ ਤੇ ਕੀ ਕੇ ਤੇ ਵੀ ਨਹੀਂ ਹੈਗਾ ਬਟ ਇਹੀ ਹੈ ਕਿ ਹੁਣ ਉਹ ਜਿਹੜਾ ਇਹਦਾ ਕਜ਼ਨ ਸੀਗਾ ਰਾਣਾ ਉਨੂੰ ਉਹ ਲੱਭ ਜੇ ਚਲੋ ਪਤਾ ਤਾਂ ਲੱਗੇ ਕੀ ਗੱਲ ਕੀ ਹੋਈ ਆ ਸ਼ੱਕ ਤਾਂ ਕੀ ਇਹਦੇ ਤਾਂ ਕਰਨਾ ਨੂੰ ਕੀ ਕੀ ਮੰਗ ਕੀ ਕਰਦੇ ਆ ਪੰਜ ਮੰਗ ਇਹੀ ਆ ਕਿ ਬਸ ਇਹ ਜਿਹੜਾ ਨਸ਼ਾ ਹੈ ਕਿ ਤਰੀਕੇ ਨਾਲ ਘਟ ਹੋ ਜੇ ਪੰਜਾਬ ਚ ਮੁੱਕ ਤਾਂ ਸਕਦਾ ਨਹੀਂ ਘਟ ਹੋ ਜੇ ਚਲੋ ਇੰਨਾ ਹੀ ਬੜਾ ਪੁਲਿਸ ਦਾ ਵੀ ਪੰਜਾਬ ਸਰਕਾਰ ਵੀ ਬੜਾ ਪੈਸਾ ਲਾ ਰਹੀ ਆ ਅੱਜ ਹੀ 5:30 ਵਜੇ ਪਹਿਲਾਂ ਰਾਣਾ ਜੰਸੀ ਚੋਂ ਲੈ ਕੇ ਆਇਆ ਕੀ ਬਿਠ ਦਾ ਡਰ ਤਾਂ ਨਹੀਂ ਆ ਲਾਪਰੇ ਸਿੰਘ ਅੱਛਾ ਉਥੋਂ ਜੰਸੀ ਚੋਂ ਲੈ ਕੇ ਆ ਉੱਥੇ ਵੀਡੀਓ ਵੀ ਹੈਗੀ ਅਦੀ ਰਾਣੇ ਦੀ ਦਾਇਦਾ ਪੁੱਤਰ ਮੁਰਕੇ ਘਰ 5:50 ਵਜੇ ਆ ਕੇ ਬੜਾ ਖੁਸ਼ੀ ਖਸ਼ਾਈ ਮਤਲਬ ਹੀ ਮਾਂ ਪੁੱਤ ਮੁੜ ਕੇ ਬਾਬੇ ਸੀ ਚੰਦੇ ਮੱਥਾ ਵੀ ਟੇਕਣ ਗਏ ਆ ਘਰ ਆ ਕੇ ਦਵਾਈ ਵੀ ਲੈਣ ਗਏ 7:30 ਪੌਣੇ 8 ਵਜੇ ਦੇ ਘਰੋਂ ਗਿਆ ਮੁੜ ਕੇ ਵੀ ਮਮਮੀ ਸੈਰ ਕਰਾਂ ਆ ਨਾਲ ਸਾਡੇ ਗਵਾਲ ਦਾ ਮੁੰਡਾ ਜਸਕਰਨ ਉਹਦੇ ਨਾਲ ਸੈਰ ਕਰਨ ਚੱਲ ਗਿਆ ਸੈਰ ਕਰਕੇ ਤੇ ਮੁੜ ਕੇ 9:30 9 ਵਜੇ ਰਾਣਾ ਘਰ ਆਇਆ ਘਰੋਂ ਫੇਰ ਜਾ ਕੇ ਪਤਾ ਨਹੀਂ ਘਰੋਂ ਕੀ ਖੜਿਆ ਤੇ ਕੀ ਨਹੀਂ ਤੇ ਮਨ ਲ 9:30 ਵਜੇ ਮੋਤ ਦਾ ਫੋਨ ਬੰਦ ਹੋ ਗਿਆ ਫੋਨ ਵੀ ਬੰਦ ਹੋ ਗਿਆ ਕੋਈ ਮੈਂ ਫੋਨ ਲਾ ਲਾ ਕੇ ਸ਼ੰਦਾਨ ਹੋ ਗਈ ਨਹੀਂ ਮੁੰਡੇ ਦਾ ਫੋਨ ਲੱਗਦਾ ਤੇ 10 ਵਜੇ ਮਾਰ ਕੇ ਘਰ ਆ ਗਿਆ ਇਹ ਕਿੰਦਨ ਦੀ ਗੱਲ ਹੈ ਕਿੰਦਨ ਮਿਸ ਸ਼ੁਕਰਵਾਰ ਰਾਤ ਸ਼ੁਕਰਵਾਰ ਰਾਤ ਸ਼ੁਕਰਵਾਰ ਰਾਤੀ ਕਿੰਨੇ ਵਜੇ ਆਵੋ ਇਹ 10:00 ਵਜੇ ਨਹੀਂ ਜਦੋਂ ਕੰਮ ਸੁਮ ਘਰਦ ਹੋ ਗਿਆ ਬੇਟੇ ਦਾ 9:30 ਹੋ ਗਏ ਤੇ 20 ਮਤਲਬ ਫੋਨ ਬੰਦ ਹੋ ਗਿਆ ਅੱਜ ਕਿਉਂ ਪਤਾ ਲੱਗਾ ਤੁਹਾਨੂੰ ਅੱਜ ਪਿੰਡ ਦੇ ਕੁਦਰਤਾਂ ਦੇ ਲੱਪੜੇ ਆਪੇ ਲੱਪੜੇ ਵੀ ਮੁੰਡੇ ਦੇ ਨਿਆਣੇ ਹੀ ਚਲੋ ਗਵਾਂਡ ਤੇ ਉਹ ਵਿਚਾਰੇ ਸੜਕਾਂ ਤੇ ਵੇਖ ਕੇ ਆਏ ਅੱਜ ਦੋਏ ਪਣਮਈਏ ਆਏ ਨੇ ਤੇ ਉਹਨਾਂ ਨੇ ਨਾਲ ਫੌਜੀ ਨੇ ਆਪਣਾ ਕਾਲਾ ਬੌਜੀ ਉਹ ਵੀ ਨਾਲ ਗਏ ਨੇ ਤਾਂ ਜੋ ਕੋਰੀਡੋਰ ਤੇ ਜਿਹੜਾ ਪਹਿਲਾ ਪਨਾਣਾ ਗੇਟ ਹੈ ਨਾ ਉੱਥੇ ਜਾ ਕੇ ਉਹਨਾਂ ਨੂੰ ਉੱਤੇ ਚੜ ਕੇ ਵੇਖਿਆ ਤੇ ਮੇਰਾ ਪੁੱਤ ਪਰ ਨਾ ਵੀ ਪਿਆ ਉੱਥੇ ਜੁੱਤੀ ਕੇ ਪਾਸੇ ਜੁੱਤੀ ਪਤਾ ਹੀ ਨਹੀਂ ਕਿ ਚੱਕੋ ਚੱਕ ਮੋਂ ਨਿਕਲਦੀ ਕਿੰਨੀ ਉਮਰ ਕਿੰਨੀ ਕਦ ਇਹ 28 ਸਾਢੇ 27 ਸਾਲ ਹੈਗੀ ਹੈ ਵਿਆਹ ਕਵਾਰਾ ਜੀ ਕਿੰਨੇ ਪਣ ਲਗਨੇ ਦੋ ਕੀ ਮੈਂ ਕਰਦਾ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਮੰਗ ਕਰਨੇ ਪਏ ਨੂੰ ਵੱਧ ਤੋਂ ਵੱਧ ਸਜ਼ਾ ਦਿਓ ਬੇਸ਼ੱਕ ਮਾਰ ਵੀ ਦੇਣ ਤੇ ਮੈਨੂੰ ਕੋਈ ਪਰਵਾਹ ਨਹੀਂ ਹੈਗੀ ਕਰੋ ਸੱਤ ਮਾਰਿਆ ਮੁੰਡੇ ਨੂੰ ਕਰੋ ਘਰ ਮੇਰੇ ਪੋਤ ਨੂੰ ਕਰੋ ਖੜ ਕੇ ਮਾਰਿਆ ਇਹਨਾਂ ਨੇ ਕੀ ਕੋਈ ਰੰਜਸ਼ ਸ਼ਾਇਦ ਨਾ ਰੰਜਸ਼ ਕੋਈ ਨਹੀਂ ਹੈਗੀ ਇਹ ਮੁੰਡਾ ਬਹੁਤ ਹੀ ਜ਼ਿਆਦਾ ਚਲਾਕ ਸਿਆਰੀ ਇਹਨਾਂ ਦੇ ਪਾਪਾ ਦੀ ਡੈਥ ਉਹ ਮਤਲਬ ਇੱਕ ਆਂਧਾ ਲਈ ਵੀ ਇਹਨਾਂ ਨੂੰ ਪਿਮਲਕ ਤੇ ਬਾਹ ਨਾਣਾ ਦੇ ਨਾਲ ਜਾਣਦੇ ਹੀ ਇਹਨਾਂ ਨੂੰ ਰਾਣੇ ਨੇ ਉਹ ਕੰਮ ਕਰ ਛੜੇ ਇਹਦੇ ਨਾਲ ਮੇਰਾ 2 ਸਾਲ ਹੋ ਗਿਆ ਪਰੇਟ ਹੋਇਆ ਤੇ ਇਹਨੇ ਮਗਰੋਂ ਚੋਲਾ ਸਾਬੋਂ ਵੀ ਕਢਾਤਾ ਸੀ ਪਾਠ ਪੁੱਟ ਕਰਦਾ ਸੀ ਮੁੰਡਾ ਇਹ ਕੋ ਪੁੜੀ ਪੁੜੀਆਂ ਪੜੇਗਾ ਜੇ ਬਾਹ ਪਾਤੇ ਨੇ ਚੋਲਾ ਸਾਬੋਂ ਵੀ ਕਢਾਤਾ ਚੋਲਾ ਸਾਹ ਨੂੰ ਚਲੋ ਪਾਠ ਤੋਂ ਹਟ ਗਿਆ ਮੁੜ ਕੇ ਚਾਚੀ ਉੱਥੇ ਸਕਿਉਰਟੀ ਗਾਰਡ ਦੀ ਨੌਕਰੀ ਕਰਨੀ ਇੱਥੇ ਕਰਨੀ ਹੈ ਮਜੀਠੇ ਜਾਣਾ ਮੇਰੇ ਕੋ 10000 ਰੁਪਏ ਇਹਨਾਂ ਨੇ ਹਫਤੇ ਦੇ ਵਿੱਚ ਡਾਇਆ ਦੂਆਂ ਨੇ ਮੇਰੇ ਕੋ ਲੈ ਜਾਣਾ 1000 ਦੇ ਦੇ 1500 ਦੇ ਮੰਮੀ ਅੱਜ ਆਹ ਦੇ ਦੇ ਮੈਨੂੰ ਨਹੀਂ ਪਤਾ ਪੀ ਕੀ ਕਰਦਾ ਇਹਨੇ ਗੁਰਦੁਆਰੇ ਵੀ ਟੀਕਾ ਦਾ ਸਮਾਨ ਦੇ ਕੇ ਨਾ ਟੀਕਾ ਲਾਇਆ ਨੇ ਦੇ ਕੇ ਸਮਾਨ ਤੇ ਉੱਥੇ ਆਪ ਮੈਂ ਡਿਊਟੀ ਤੇ ਚੱਲ ਜਾਵਾ ਤੇ ਮੁੰਡਾ ਜਦੋਂ ਮੈਨੂੰ ਫੋਨ ਆਇਆ ਤੇ ਮੁੰਡਾ ਗੁਰਦੁਆਰੀ ਡਿੱਗਾ ਕਿਹਨੂੰ ਡਿੱਗਾ ਲਾਹਪ੍ਰੀਤ ਡਿੱਗਾ ਦੇ ਨਾਲੇ ਨਿੰਦਤਾ ਸਾਰਾ ਸਮਾਂ ਹੁੰਦਾ ਇਹ ਦੀ ਸ਼ਬਦ ਜਿਉਂ ਮੇਰੀ ਦੀ ਜਾਂਦਾ ਇਹ ਦੀ ਵੀ ਇਹਦਾ ਵੀ ਹੁਣ ਵੀ ਇਹ ਤਾਂ ਫੂਲ ਲਾਇਆ ਫੂਲ ਉਹਦਾ ਬੰਦ ਆਂ ਲਿਆ ਸੀ ਤੇ ਸੀ ਇਹ ਖੋਲਿਆ ਸੀ ਮੰਗੇ ਕਿ ਮੇਰੀ ਇਹੋ ਮੰਗ ਭਈ ਜਿੱਥੇ ਵੀ ਫੜਿਆ ਜਾਂਦਾ ਟੈਨ ਨੂੰ ਮੈਨੂੰ ਇਨਸਾਫ ਚਾਹੀਦਾ ਮੇਰੇ ਪੁੱਤ ਦਾ ਇਨਸਾਫ ਚਾਹੀਦਾ ਮੈਂ ਕੱਲੀ ਜਾਨੀ ਕੀ ਕਰ ਸਕਦੀ ਹਸਪਤਲ ਵੀ ਮੇਰੇ ਪੂਰੇ ਹੋ ਗਏ ਨੇ ਜਿਹੜੀ ਹਾਲਤ ਵੇਖੋ ਮੈਂ ਤਾਂ ਇਹਦੇ ਸਿਰ ਤੇ ਬੈਠੀ ਅੱਜ ਸਰ ਅੱਜ ਇੱਕ ਨੌਜਵਾਨ ਦੀ ਜਿਹੜੀ ਡੈਡਵਾਰ ਮਿਲੀ ਹੈ ਕੀ ਮਾਮਲਾ ਕੀ ਹੈ ਅੱਜ ਸ੍ਰੀ ਕਰਤਾਰਪੁਰ ਸਾਹਿਬ ਲਾਂਘੇ ਦੇ ਪ੍ਰਾਣਾ ਜਿਹੜਾ ਰਸਤਾ ਹੈ ਉਹ ਗੇਟ ਦੇ ਉੱਪਰ ਗੁੰਮਟ ਹੈ ਗੁੰਮਟ ਦੇ ਵਿੱਚੋਂ ਇੱਕ ਬਾਡੀ ਮਿਲੀ ਆ ਜਿਹੜੀ ਕੋਈ ਕਰੀਬ 28 ਸਾਲ ਲੜਕੇ ਦੀ ਬਾਡੀ ਆ ਲਵਪ੍ਰੀਤ ਸਿੰਘ ਨਾਮ ਇਹਦਾ ਇੱਥੇ ਨਾਲ ਹੀ ਸ਼ਹਿਰ ਦੇ ਵਿੱਚ ਡੇਰਾ ਬਾਬਾ ਨਾਨਕ ਬਾਜ਼ਾਰ 'ਚ ਹੀ ਰਹਿੰਦਾ ਹੈ ਰਹਿਣ ਵਾਲਾ ਇਹਦਾ ਤਾਇ ਦਾ ਲੜਕਾ ਤੇ ਪਰਸੋਂ ਦੇ ਘਰੋਂ ਗਾਇਬ ਸੀ ਜਿਸ ਦੇ ਸਬੰਧ ਵਿੱਚ ਕੱਲ ਇਹਦੇ ਲਵਪ੍ਰੀਤ ਦੇ ਮਾਤਾ ਪਿਤਾ ਨੇ ਕੰਪਲੇਨਟ ਕੀਤੀ ਸੀ ਜਿਹਦੇ ਵਿੱਚ ਇਹਦਾ ਇਸ਼ਤਿਹਾਰ ਵਗੈਰਾ ਜਾਰੀ ਕਰਾਇਆ ਗਿਆ ਸੀ ਇਹ ਕਿੱਥੇ ਗਏ ਨੇ ਦੋਨੋਂ ਪਰ ਲੇਕਿਨ ਇਹਦਾ ਤਾਇ ਦਾੜਕਾ ਕੱਲ ਵਾਪਸ ਆ ਗਿਆ ਸੀ ਆਪਣੇ ਘਰ ਇਹ ਮਿਲਨੀ ਸੀ ਰਾ ਅੱਜ ਇਹਦੀ ਇਹਦੇ ਪਰਿਵਾਰ ਵਾਲੇ ਭਾਲ ਕਰਦੇ ਹੋਏ ਇੱਥੇ ਪਹੁੰਚੇ ਨੇ ਜਿੱਥੇ ਇਹਨਾਂ ਨੂੰ ਇਹਦੀ ਬੋਡੀ ਮਿਲੀ ਆ ਇਹਦਾ ਪੋਸਟਮਾਰਟਮ ਕਰਾਉਣਾ ਹੈ ਆਫਟਰ ਪੋਸਟਮਾਰਟਮ ਜੋ ਵੀ ਇਹਦਾ ਕੌਜ਼ ਆਫ ਡੈਥ ਆਏਗਾ ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਸਰ ਫਿਰ ਪਰਿਵਾਰ ਇਹ ਲੜਕੀ ਕਰ ਰਹੀ ਕੀਤੀ ਹੈ ਫਿਲਹਾਲ 174 ਦੀ ਕਾਰਵਾਈ ਇਹਦੇ ਪਰਿਵਾਰ ਦੇ ਮੈਂਬਰ ਚਾਹੁੰਦੇ ਨੇ ਵੀ ਹੋਵੇ ਤੇ ਸਾਨੂੰ ਪਤਾ ਲੱਗੇ ਵੀ ਇਹਦਾ ਕੌਜ਼ ਆਫ ਡੈਥ ਕੀ ਆ ਇਹਨੂੰ ਇਹਦੇ ਤਾਇ ਦੇ ਲੜਕੇ ਨੇ ਜਾਂ ਕੁਝ ਦੇ ਕੇ ਮਾਰਿਆ ਹੈ ਜਾਂ ਇਹ ਆਪਣੇ ਆਪ ਕੁਝ ਮਰਿਆ ਹੈ ਸਰ ਮੁੱਢਲੀ ਜਾਂਚ ਤੋਂ ਕੀ ਲੱਗਦਾ ਵਸ ਡੈਡ ਪਰ ਮੁੱਢਲੀ ਜਾਂਚ ਤੋਂ ਅਜੇ ਕੁਝ ਨਹੀਂ ਕਹਿ ਸਕਦਾ ਇਹਦੇ ਬਾਰੇ ਤੇ ਆਫਟਰ ਪੋਸਟਮਾਰਟਮ ਹੀ ਪਤਾ ਚੱਲੇਗਾ ਇਹਦੀ ਮੌਤ ਕਿਸ ਤਰ੍ਹਾਂ ਹੋਈ ਮੌਤੇ ਕਰਦੇ ਪਰ ਪਰਿਵਾਰ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਪਹਿਲਾਂ ਵੀ ਇਹਨਾਂ ਦੀ ਕੋਈ ਲੜਾਈ ਵਗੈਰਾ ਹੋਈ ਸੀ ਉਹਦੀ ਵੀ ਤਫ਼ਤੀਸ਼ ਕੀਤੀ ਜਾਵੇਗੀ ਜਿਸ ਤਰ੍ਹਾਂ ਦੀ ਵੀ ਤਫ਼ਤੀਸ਼ ਦੌਰਾਨ ਕੋਈ ਗੱਲ ਸਾਹਮਣੇ ਆਏਗੀ ਲੜਾਈ ਝਗੜੇ ਵਾਲੀ ਜਾਂ ਇਹਦੇ ਤਾਏ ਦੇ ਲੜਕੇ ਦੇ ਖਿਲਾਫ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ